ਅਸਲਾਮੁਆਲਿਕੁਮ ਕੀ ਹਾਲ ਹੈ ਮਿੱਤਰ ਪਿਆਰੇ ਤੁਹਾਡਾ ਮੈਂ ਤੁਹਾਡਾ ਮਿੱਤਰ ਤੁਹਾਡਾ ਮੇਲੀ ਤੁਹਾਡਾ ਮੇਲੀ ਤੁਹਾਡਾ ਸਭ ਦਾ ਸੰਝਾ ਆਬਜ਼ਾ ਤੁਹਾਡੇ ਨਾਲ ਤੇ ਤੁਸੀਂ ਸਾਡੇ ਨਾਲ ਜੁੜੇ ਹੋ ਵੇਖ ਪੰਜਾਬ ਟੀਵੀ ਤੇ ਲਈ ਮਿੱਤਰੋ ਪਿਆਰੋ ਪਾਰਟੀਸ਼ਨ ਸਟੋਰੀਜ਼ ਉਹ ਜਿਹੜੀਆਂ ਸੁਣਨੀਆਂ ਪਿਓ ਬਿਆਨ ਕਰਨੀਆਂ ਬੜੀਆਂ ਔਖੀਆਂ ਨੇ ਤੇ ਪਰ ਸਾਡਾ ਫੇਰ ਵੀ ਦਿਲ ਕਰਦਾ ਹੈ ਕਿ ਅਸੀਂ ਉਹਨਾਂ ਬਜ਼ੁਰਗਾਂ ਕੋਲੇ ਬੈਠੀਏ ਜਿਨ੍ਹਾਂ ਨੇ ਉਹ ਸਾਰੇ ਦੁੱਖ ਨੂੰ ਉਹ ਸਾਰੇ ਦੁਖਾਂਤ ਨੂੰ ਆਪਣੇ ਹੱਡਾਂ ਦੇ ਹੰਡਾਇਆ ਇੰਜ ਦੇ ਹੀ ਇੱਕ ਬਜ਼ੁਰਗਾ ਛੱਡ ਨਾਲ ਨੇ ਤੇ ਇਹਨਾਂ ਨਾਲ ਗੱਲਬਾਤ ਕਰਦੇ ਆ ਉਸ ਦੇਸ਼ ਦੇ ਜਿਹੜੇ ਦੇਸ਼ ਤੋਂ ਉੱਜੜ ਕੇ ਆਏ ਤੇ ਅਸਲਾਮੁਅਲੈਕਮ ਜੀ ਵਾਅਲੈਕਮੁਅਸਲਾਮ ਜੀ ਕੀ ਹਾਲ ਹੈ ਜੀ ਤੁਹਾਡਾ ਦੁਆਗਾ ਜੀ ਅੱਲਾ ਦਾ ਕਾਰਮਾ ਜੀ ਸ਼ੁਕਰ ਹੈ ਅੱਲਾ ਦਾ ਨਾਮ ਕੀ ਤੁਹਾਡਾ ਮੈਂ ਨਾਮ ਓਮਰਦੀਨ ਜੀ ਅੱਛਾ ਓਮਰਦੀਨ ਬਾਬਾ ਜੀ ਤੁਹਾਡੀ ਇਸ ਟਾਈਮ ਕਿੰਨੀਆਂ ਬਹਾਰਾਂ ਹੰਡਾ ਲਿਆ ਨੇ ਤੁਸੀਂ ਬਹੁਤ ਹੀ ਹਨਾਈਆ ਜੀ ਤੁਹਾਡਾ ਮੈਂ 100 ਦੇ ਬਾਦ ਮਾ ਸਾਥ ਨੇ ਜਾ ਰਿਹਾ ਜੀ ਵਾ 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 ਤੁਹਾਨੂੰ ਨਹੀਂ ਬੜੀ ਗੱਲ ਹੈ ਜੀ ਸਾਡੇ ਸੁਬਾਨ ਅੱਲਾ ਸਾਡੇ ਵਾਸਤੇ ਤੁਹਾਡੇ ਨਾਲ ਗੱਲਬਾਤ ਕਰਨਾ ਤੁਹਾਡੇ ਕੋਲ ਬੈਠਾ ਬੜੀ ਵੱਡੀ ਗੱਲ ਹੈ ਬੜੀ ਮਿਹਰਬਾਨੀ ਹੈ ਜੀ ਬੜੀ ਮਿਹਰਬਾਨੀ ਹੈ ਅੱਲਾਹ ਤਾਲਾ ਤੁਹਾਨੂੰ ਸਲਾਮਤ ਰੱਖੇ ਔਰ ਜ਼ਿੰਦਗੀ ਔਰ ਤੰਦਰੁਸਤੀ ਦੇਵੇ ਬੱਲਾ ਉਧਰ ਆਪਣਾ ਪਿੰਡ ਕਿਹੜਾ ਸੀ ਕਾਹਲਾ ਪੈਂਸ ਜੀ ਦੇਵੀ ਵਾਲਾ ਤੁਹਾਡਾ ਦੇ ਵੀ ਨਹੀਂ ਜ਼ਿਲ੍ਹਾ ਕਿਹੜਾ ਸੀ ਉਧਰ فروزپور فروزپور پنڈ سا جی اتنے میں رہن والا وا اتوں سا کافلا چلیا عید یہ دن سا عید والا دنیا نے رکھیا پکایا گل سان کھا نہیں ہوئی ملکی نے باہر کھ لیا ਇਹ ਲੈ ਬਾ ਕਾਲਿਆ ਝਾਲੂ ਲੈ ਕੇ ਤੇ ਤੁਰਪੇ ਉਹ ਰਾਰੇ ਦੇ ਜਿਸਮ ਲਗ ਲਗ ਛੋਟੀਆਂ ਛਾਟੀਆਂ ਜੋਤੀ ਸੀ ਸਾਡੇ ਕੋਲ ਸਮਾਨ ਹੋ ਗਿਆ ਸਾਰਾ ਛਟਾ ਲਿਆ ਉਹਨਾਂ ਨੇ ਜੋ ਸਾਡੀਆਂ ਪੰਜਾਂ ਪਹਿਲਾਂ ਮਾਰਾ ਸੀ ਉਹ ਸ਼ਕਾਰੇ ਫਲ ਫੜ ਕੇ ਦੇ ਤੁੜਿਆ ਦੇ ਅੰਦਰ ਪਾ ਲਈ ਅੰਦਰ ਪਾ ਲੈ ਉਹ ਪਿੱਛੇ ਸਾਰੇ ਮਾਰੇ ਗਏ ਆ ਜੀ ਉਹ ਕੋਈ ਸਾਰੇ ਮਾਰੇ ਗਏ ਜਿੰਨੇ ਸੀ ਗਏ ਅੱਜ ਇਹਨਾਂ ਕੋਈ ਜੀ ਆਇਆ ਨਾ ਮੇਰੇ ਤਾਇਤਾ ਤੋਂ ਨਾਂ ਮਿਲਿਆ ਮਹਾਰਾਮ ਲੱਭੋ ਨਾ ਪਹਿਲਾ ਪਾਈ ਕੋਈ ਗਿਆ ਗੱਲਿਆ ਅੱਜ ਇਹਨੇ ਚੰਨੇ ਇੱਕ ਲੋਕ ਜੀ ਆਏ ਆ ਬਸ ਪਾਕਤਾਂ ਲੈ ਕੇ ਆ ਬੈਠੇ ਆ ਕੇ ਬਗਾਨੀ ਥਾਂ ਤੇ ਬਹਿ ਗਏ ਆ ਆ ਕੇ ਜੀ ਗੱਲ ਸਾਰੇ ਕੋ ਥਾਂ ਲਿਆ ਗਈ ਚੱਕਾ ਦੇ ਲੈਣ ਵਾਲੇ ਜੀ ਅਸੀਂ ਹੋਣ ਬਗਾਨੀ ਥਾਂ ਤੇ ਬੈਠੇ ਅਸੀਂ ਗੱਲਿਆ ਚੰਗੇ ਪੜੇ ਸਾਰੇ ਮਕਾਨ ਪਾਸੇ ਰਾਸਤੇ ਅਸੀਂ ਮਜ਼ਾ ਕਰਦੇ ਸੀ ਬੁੱਲੇ ਵਾਟਦੇ ਸੀ ਐਸਾ ਕਰਦੇ ਸੀ ਜੀ ਗੱਲਿਆ ਹੋਣ ਲਿਖੇ ਸਮਾ ਬੋਰ ਚ ਫੀ ਨਾਲੀ ਆ ਉਹ ਜਿਹੜਾ ਵੇਲਾ ਹੈ ਉਹ ਜਦੋਂ ਤੁਸੀਂ ਉਧਰ ਤੁਹਾਡੀ ਉਮਰ ਇਹਦਾ ਮਤਲਬ ਹੈ ਕਿ ਤਕਰੀਬਨ ਤੁਸੀਂ ਜਵਾਨ ਸੀ ਉਹ ਮਾਂ ਟੰਗਾ ਪਾਲਾ ਜਵਾਨ ਸੀ ਜਵਾਨ ਟੰਗਾ ਪਾਲਾ ਜਵਾਨ ਸੀ ਮਾਵਾਂ ਸੀ ਉਧਰ ਵਾਲੇ ਤੁਹਾਡੇ ਜਿਹੜੇ ਯਾਰ ਬੇਲੀ ਸੀ ਹਾਂਜੀ ਉਹ ਤੁਹਾਨੂੰ ਉਹਨਾਂ ਦੇ ਨਾਮ ਤੇ ਯਾਦ ਹੋਣਗੇ ਜਿਨ੍ਹਾਂ ਨਾਲ ਤੁਸੀਂ ਉਹ ਹੱਸਦੇ ਖੇਡਦੇ ਸੀ ਬੈਠਕਾਂ 'ਚ ਬੈਠਦੇ ਸੀ ਹਾਂਜੀ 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 ਸਾਡਿਆਂ ਦਾ ਨਾਂ ਸਮਝਾ ਜੀ ਮੈਂ ਹੁਣ ਤਨ ਟੱਲਾ ਜਿੰਨੇ ਜੀ ਸਾਲ ਫੌਟ ਹੋ ਗਿਆ ਨਾ ਮੈਨੂੰ ਹੁਣ ਨਾ ਆਪਣੇ ਆਦਾਂ ਨਹੀਂ ਪੱਲਾ ਗੱਲੇ ਆ ਆਪਣੇ ਆਦਾਂ ਮੈਨੂੰ ਨਹੀਂ ਪੱਲਾ ਮੈਂ ਕਾਟਦਾ ਕੋਈ ਆ ਮੇਰੇ ਕੋਈ ਹੁੰਦਾ ਕੋਈ ਆ ਬਸ ਦੁਖੀ ਮੈਂ ਨਾ ਦੁਖੀ ਆ ਜੀ ਗੱਲੇ ਐਨਾ ਦੁਖੀ ਨਾ ਰੋਂਦਾ ਲੈਣਾ ਮੈਨੂੰ ਰਾਤ ਪਰ ਗੱਲ ਯਾਦ ਆ ਜੀ ਨਾ ਰੋਂਦਾ ਪੱਲਾ ਨਾ ਕੋਈ ਆਪਣਾ ਨਾ ਕੋਈ ਵੀ ਨਹੀਂ ਰਿਹਾ ਸਾਡਾ ਜਮ ਲੇਕਿਨ ਮੈਂ ਆ ਬੈਠਾ ਬੜੀਆਂ ਤਕਲੀਫਾਂ ਬਾਤ ਚ ਗਲੀ ਬਾਤ ਚ ਜਾਂਦੀ ਜੀ ਬਾਤ ਹੀ ਚੱਲਣਾ ਕਰ ਲੈ ਅੱਥਰੂ ਤੇ ਤਕਲੀਫਾਂ ਬਾਤ ਚੱਲਦਾ ਸਾਡਾ ਮਾਹ ਕੋਲੀਆਂ ਪੈਰਾ ਕੋਲੀਆਂ ਤਿੰਨਾ ਕੋਲੀਆਂ ਗੱਲਿਆ ਸਾਡਾ ਮਾਹ ਦਮਾ ਆਤਾ ਗਾੜੇ ਮਾਮੇ ਲਾਂਕੇ ਮਾਮੇ ਫਮਾਰ ਤੇ ਗੱਲਿਆ ਯਾਰ ਕਾਲੀ ਗੱਲੀ ਚੱਲਦੀ ਆ ਲੈ ਜੇਣਾ ਲੱਗੇ ਟਕੜਾ ਲੈ ਨੂੰ ਗੱਲ ਉਹ ਚੋਗਿਆ ਉਹ ਜਿਹੜਾ ਤੁਹਾਡਾ ਵੇਲਾ ਉੱਥੋਂ ਵਾਲਾ ਬੜਾ ਸੁਖੀ ਸੀ ਬੜਾ ਸੁਖੀ ਵੀ ਮੱਜਾ ਕਰਦੇ ਸੀ بندہ لما پہ چیت چلانا آدی بڑیاں آدیا نیند نی آ سان نیند نی آ سان بہت یاد آدھا ایڈا ہوا ایڈا ایڈا ہو سامنے ਮੇਰਾ ਮਨਾ ਮਾਇਆ ਥੱਕਾ ਬੈ ਮੇਰਾ ਲਾਲੇ ਦਾ ਮੁੰਡਾ ਮੇਰਾ ਵਾਪਾ ਗਿਆ ਦੱਬੀ ਹੋਈ ਬਸ ਤੁ ਗਿਆ ਜਵਾਹ ਉਹਨਾਂ ਦੇ ਬਾਹਰ ਨਿੰਬਾ ਜਾਲਾ ਬੁਰਾ ਹਾਲ ਕਿ ਸਾਰੇ ਜੀ ਸਾਰੇ ਮਾਰ ਚਲੇ ਗਏ ਬਹੁਤ ਲੱਖ ਹੋ ਗਏ ਆਏ ਸੀ ਆਏ ਦੀ ਗੱਲ ਕਹਲਾਏ ਜਿਸ ਬਸ ਤਨ ਬਾਗ ਗਈ ਤੁਹੇ ਗੱਲ ਤੇ ਕਦੀ ਦਿਲ ਚਾਹਦਾ ਵੀ ਵਾਪਸ ਉੱਥੇ ਮੁੜ ਜਾਈਏ ਆਨਸਾਈਡ ਉਸੇ ਹਾਂ ਜਿਆਨੇ ਮੇਰਾ ਜਾਲਾ ਕੋਈ ਬਤਾਇਆ ਜਾਦੇ ਹੋ ਜਾ ਬੱਕਲਾ ਜੀ ਪੱਜਕਲ ਸਜਾ ਬੀਜੇ ਗਾ ਹੋਏ ਆ ਅਸੀਂ ਪੱਜ ਕੇ ਲਾਉਣ ਟੁਰ ਕੇ ਜਾਵਣਗੇ ਅਸੀਂ ਤਾਂ ਪੱਜ ਕੇ ਕੋਈ ਗੱਲ ਸਾਈਕਲ ਦੀ ਲੋੜੀਂ ਲੋੜੀਂ ਨਹੀਂ ਚਾਹੀਉਗਾ ਹਾਂ ਅੱਲੇ ਅਸੀਂ ਬੜਾ ਤੇ ਸੀ ਉਸ ਬਹੁਤ ਤੇ ਸਾਡਾ ਬੱਕਾ ਚੰਗਾ ਸੀ ਉਹ ਜ਼ਮਾਨਾ ਚੰਗਾ ਸੀ ਸਾਡਾ ਲੈਣ ਦੇਣ ਸੀ ਸਿਕਲ ਆ ਲੋ ਸਾਡੇ ਨਾਲ ਬੱਸ ਮੁੰਡੇ ਦਸ਼ਮਣਾਂ ਨਾਲ ਬੱਸ ਮੁੰਡੇ ਸੀ ਹਾਂ ਅਜੀ ਉਹਨਾਂ ਨੇ ਕਹਾਂਗੇ ਬਿਆ ਰੱਖਿਆ ਮੁੰਡੇ ਦਾ ਖੁੜੀ ਦਾ ਓਏ ਯਾਰ ਬੰਦੀ ਹੋਣ ਉਹਨਾਂ ਨੇ ਕਹਾਂਦਾ ਡਾਨੇ ਲੈ ਲੋ ਜਿੰਨੇ ਲੰਚੈ ਜਿਓ ਫਰਸ਼ੇ ਦੇ ਦੇ ਓ ਬੈਸ ਜੀ ਵਾਲੇ ਕੋਲ ਲੜੋ ਜਿੰਨੇ ਨੂੰ ਕਰਨਾ ਵਾ ਜੁਲਾ ਜੁਲਾ ਕੋਲ ਵੇ ਸ਼ਾਨੂ ਦੇ ਗਿਆ ਲੋ ਕੋਲਾ ਪਲੇ ਉਹ ਬਿਆ ਕਰੇ ਸੁਮ ਲਗਣਾ ਸਾਡਾ ਉਹਨਾਂ ਦਾ ਲਿਆਜ ਹੁੰਦਾ ਸੀ ਬੜਾ ਤੇ ਸੀ ਉਹਨਾਂ ਦਾ ਬੜਾ ਸਾਡਾ ਤੇ ਕੀ ਰੋਲੇ ਕੀ ਬਣੇ ਜੋ ਜੜੇ ਕੀ ਬਣੇ ਤੇਰੀ ਦਾ ਅਫੇ ਬਾਬਾ ਮੰਬੀਰ ਜੀ ਨਾਲ ਦੇ ਐ ਐਨ ਆਰ ਐਪੀ ਬਾਇਲਜੋਪੀ ਚਲੇ ਉਹ ਜੂ ਹੋ ਗਏ ਉਹ ਉਦਨ ਆਵੇ ਅੱਲਾ ਦਾ ਫੈਸਲਾ ਸੱਲ ਫਾਇਦਾ ਹੋਇਆ ਉਧਰ ਕੋਈ ਦਾ ਨਹੀਂ ਚੱਲੂ ਉਠਾ ਲਗਾ ਪਹਿਲਾ ਸਾਗਰ ਕੱਖਲੀ ਵਿਆਹ ਜਿਹੜਾ ਹੀ ਚੱਲਦਾ ਕੱਲ ਹੋ ਗਿਆ ਸਾਜਾ ਲਗਾ ਹਾਂ ਸਾਜਾ ਕੀ ਹੋਣਾ ਜੀ ਬਾਕ ਰੱਖ ਹਾਂ ਇਹ ਜਿਹੜੇ ਬਜ਼ੁਰਗ ਗੱਲ ਕਰਦੇ ਪਏ ਨੇ ਆ ਜਦੋਂ ਤੁਸੀਂ ਇਹ ਫੀਲ ਕਰੋਗੇ ਨਾ ਕਿ ਤੁਸੀਂ ਉਧਰੋਂ ਪੂਰਾ ਖਾਨਦਨ ਤੁਰਿਆ ਨਾਨਕਿਆਂ ਦਾ ਵੀ ਤੇ ਦਾਦੀਆਂ ਦਾ ਵੀ ਤੇ ਰਾਸਤੇ ਵਿੱਚ ਹੀ ਸਾਰਿਆਂ ਨੂੰ ਵੱਡ ਟੋਕ ਦਿੱਤਾ ਹੈ ਇੱਥੇ ਉਹ ਕੱਲਾ ਬੰਦਾ ਕੋਈ ਆਇਆ ਹੋਵੇ ਉਹ ਇਮੇਜਿਨੇਸ਼ਨ ਵਿੱਚ ਜਾਓ ਕਿ ਤੁਹਾਡੇ ਉੱਤੇ ਕੀ ਬੀਤੇਗੀ ਤੁਸੀਂ ਉਹ ਫਿਰ ਤੁਹਾਡੀ ਜ਼ਿੰਦਗੀ ਵੀ 112 ਸਾਲ ਤੁਹਾਡੀ ਉਮਰ ਹੋਊਗੀ ਹਾਂਜੀ ਤੇ ਤੁਸੀਂ ਉਹ ਜਿਹੜੇ 77 ਵਰੇ ਗੁਜ਼ਾਰੇ ਨੇ ਹਾਂਜੀ ਪੂਰੀ ਸੁਰਤ ਦੇ ਵਿੱਚ ਸੀ ਤੁਸੀਂ ਜੋ ਹਾਂਜੀ ਫੋੜੇ ਫੋੜੇ ਇੱਕ ਫੋੜੇ ਫੋੜੀ ਬੜਕਲ ਉਸ 77 ਸਾਲ ਤੁਹਾਡੇ ਤੇ ਐਵੇਂ ਸੀ ਜਿਵੇਂ ਕੋਈ ਸਜ਼ਾ ਹੈ ਐਵੇਂ ਨਹੀਂ ਹਾਂਜੀ 77 ਸਾਲ ਇਹਨਾਂ ਨੇ گزارੇ ਨੇ ਕਿ ਇਹਨਾਂ ਦੇ ਵਾਸਤੇ ਸੀ ਜਿਹੜਾ ਮੁਲਕ ਬਣਿਆ ਨਾ ਬਣਿਆ ਬਰਾਬਰ ਹੈ ਤੁਹਾਡੇ ਵਾਸਤੇ ਅੱਜ ਬਾਦਸ਼ਾਹ ਕਹਿੰਦਾ ਕੱਲ੍ਹ ਅੱਜ ਜੀਵਨ ਜਿੰਦਗੀ ਦੇਣਾ ਸਾਡੀ ਤਾਂ ਮਰੇ ਹੋਏ ਐਸੀ ਵੀ ਮਰੇ ਅਗਰ ਦੇ ਦੀ ਗੱਲ ਕਾਲਾ ਜਿਉਂਦੇ ਆ ਅੱਜ ਅੱਜ ਵੀ ਮਰਿਆ ਮਰਿਆ ਲੋ ਵਾਡੂ ਆਈਏ ਜਿਆਨੇ ਜਾਲਾ ਇੱਕ ਮੇਰੇ ਤੇ ਆਸਨ ਚੱਬ ਕੇ ਲੈ ਲੈ ਅਸੀਂ ਦੁੱਖ ਨਾਲ ਬੱਜੇ ਆ ਕੋਈ ਨਾ ਸੁਣੇ ਰੱਬਾ ਹਰ ਬੰਦੇ ਨਾਲ ਜੀ ਬੰਦੇ ਨਾਲ ਕੋਈ ਨਹੀਂ ਯਾਰੋ ਵੀ ਲਾਲ ਲਾਲ ਜਾਂਦਾ ਹੈ ਜਾਂਦੇ ਨਾ ਮੇਰੇ ਭਰਾਵਾਂ ਨਾਲ ਕੋਈ ਮਾਤੋ ਨਾ ਸਭਾਂ ਚੀਰਿਆ ਜੋ ਕੋਈ ਨਹੀਂ ਰਿਹਾ ਸਭ ਮਾਫ ਸ਼ਾਦਾ ਜੀ ਮਾਝੀ ਨਾਲ ਲ ਹਾਂ ਮਾਝੀ ਦੇ ਨਾਲ مگل پاسا تلبار بنیا ہاں جی وہ سارا یاد آپ ہے جی پولا پولا یاد آ پولا پولا میری یاد آخ کر کے گیٹتا جائے میں ਬੱਗਲਾ ਯੰਮ ਵਾਲੀ ਗੱਲ ਇਨਸ਼ਾ ਅੱਲਾਹ ਵਾਲੀ ਗੱਲ ਹੈ। ਕੀ ਬਾਤ ਹੈ? ਹਾਂਜੀ, ਕੀ ਬਾਤ ਹੈ। ਦੇਖੋ ਆ ਜਿਹੜੀ ਆਪਦੇ ਘਰ ਦੇ ਨਾਲ ਤੇ ਹੈ ਨਾ, ਆਪਦੇ ਘਰ ਦੇ ਨਾਲ ਘਰ ਘਰ ਹੀ ਹੁੰਦਾ ਆਪ ਦਾ। ਆਪਣਾ ਘਰ ਜਿਹੜਾ ਨਾ ਆਨਲਾਈਨ ਦਾ ਹੀ ਹੋਵਾ। ਹਾਂਜੀ, ਸਾਰੀ ਜ਼ਿੰਦਗੀ ਐਂਜਲਨ ਜਾਈ। ਹਾਂਜੀ ਜੀ ਜਵਾਨ ਉੱਠਿਆ ਹੋਏ, ਖਾਇਆ ਛੋਕੜ, ਅਜੀ ਬਾਈ ਮੱਗਾ ਖਾਇ ਸੀ ਨਾ ਆਪਾਂ ਦੇ ਵੇਣ ਨੇ ਕਾਣ ਨੇ ਸਾਰਾ ਕੁਝ ਜਾਣਾ ਆਉਣਾ ਲਾਂਚਾ ਲੇ। ਕਿੰਨੇ ਭੈਣ ਭਰਾ ਸੀ ਤੁਸੀਂ? ਅਜੀ ਤਿੰਨ ਭਾਈ ਸੀ ਜੀ। ਤੇ ਸਿਰਫ ਤੁਸੀਂ ਬੱਚੇ ਤੁਸੀਂ ਮੈਂ ਬੱਜਣਾ ਆ ਗੱਲ ਤੁਸੀਂ ਤੁਹਾਡਾ ਕਿੰਵੇ ਨੰਬਰ ਤੇ ਸੀ ਤੁਸੀਂ ਘਰ ਦੇ ਵਿੱਚੋਂ ਭਰਾਵਾਂ ਦੇ ਵਿੱਚ ਛੋਟੇ ਸੀ ਕਿ ਵੱਡੇ ਸੀ ਮੈਂ ਮੈਂ ਵੱਡਾ ਮੈਂ ਕੋਹੋ ਜਿਹਾ ਲੰਮਾ ਤੁਮੈਂ ਅੱਛਾ ਹਾਂ ਇੱਕ ਮਿਠੋ ਛੋਟਾ ਸੀ ਹਾਂਜੀ ਇੱਕ ਵੱਡਾ ਛੋਟਾ ਪਾਗਾਂ ਕਿੰਨੀਆਂ ਸੀ ਪਾਗਾਂ ਦੇ ਵਿੱਚ 4 ਸੀ ਗੱਲ ਅੱਛਾ ਉਹ ਸਾਰੀਆਂ ਉਹ ਚੱਕ ਤੇ ਕੰਮ ਸਭ ਲੱਗ ਗਿਆ ਕੋਈ ਜ਼ਿੰਦਗੀ ਲਈ ਸਾਰੇ ਗੱਲਾਂ ਲੱਗ ਗਿਆ ਹੋਰ ਹੋਗੜਾ ਇੱਥੇ ਵੀ ਹੈ ਗਿਆ ਮਾਮ ਬੇਨਤੀਆਂ ਹੂੰ ਪਗਾ ਵਾਰ ਹੈ ਇਆਂ ਤਿੰਨ ਇੱਕ ਵਿੱਚ ਇੱਥੇ ਬੈਠੇ ਸੀ ਉਹ ਚਾਰ ਹੈਗੀਆਂ ਤੇ ਵੀ ਅੱਲਾ ਅੱਲਾ ਕਾਲ ਵੀ ਸਮ ਲੱਗਣਾ ਗੱਲ ਆ ਬੱਚੇ ਅੱਲਾ ਨੇ ਦਿੱਤੇ ਸੀ ਗੱਲ ਆ ਆ ਬਾਤ ਤੇ ਇੱਕ ਵੀ ਕਾਰਾ ਕਰੀ ਨਹੀਂ ਬੰਦੇ ਦੀ ਇਹ ਦੇਣ ਅੱਲਾ ਦੇ ਆ ਹਾਂ ਸੱਠ ਸੱਠ ਮੁੰਡੇ ਕਿਹਦੇ ਘਰੇ ਆ ਕਿਹਦੇ ਸੱਠ ਪੁਣੀਆਂ ਹੀ ਆ ਕਿਹਦੇ ਜਿੰਦਾ ਹੀ ਨਹੀਂ ਵਾਹ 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 ਤੇਰੇ ਕੰਮ ਮੇਰੇ ਸੋਹਣਿਆ ਗੱਲ ਕਿਹਨਾਂ ਤੂੰ ਜਾਣਦਾ ਮੇਰੇ ਮੌਲਾ ਗੱਲ ਆਨ ਦਿਲ ਦਾ ਦੁੱਖ ਐ ਜਿਹੜਾ ਜਣਾਣਾ ਮਿਲਦਾ ਨੇ ਉਹ ਚੇਤੇ ਆਂਦੇ ਨੇ ਕੋਈ ਧਾਰੋ ਨਹੀਂ ਹੁੰਦੀ ਕਿ ਗੁਜੋ ਕੀ ਜਣਾ ਹਰ ਵੇਲੇ ਸੰਪੂਰਨ ਨਹੀਂ ਹੋ ਸਕਦਾ ਸੰਪੂਰਨ ਦੀ ਗੱਲ ਐ ਹਰ ਵੇਲੇ ਗੱਲ ਕੀਤੀ ਐ ਜੇ ਤੁਹਾਨੂੰ ਹੁਣ ਕਿਹਾ ਜਾਵੇ ਕਿ ਇੱਥੋਂ ਛੱਡ ਦਿਓ ਤੇ ਤੁਸੀਂ ਇੱਥੇ ਰਹਿ ਜਾਓ ਮੈਂ ਜਾਊਂਗਾ ਤੂੰ ਕਾਹਵਨੀ ਨਹੀਂ ਹੁਣੀ ਗੱਲ ਐ ਅਸਮੈਂ ਜਾਊਂਗਾ ਕਿਥੇ

ਕਿ ਜਿਵੇਂ ਅਸੀਂ ਇਹਨਾਂ ਦੇ ਨਾਲ ਧਰੋਹ ਕੀਤਾ ਹੈ ਅਸੀਂ ਇਹਨਾਂ ਦੇ ਨਾਲ ਜ਼ੁਲਮ ਕੀਤਾ ਹੈ ਤੇ ਜਦੋਂ ਕੋਈ 112 ਸਾਲ ਦਾ ਬਾਬਾ ਰੋਵੇ ਨਾ ਇਦਾਂ ਸਮਝੋ ਕਿ ਉਹਦੇ ਨਾਲ ਬਹੁਤ ਜ਼ੁਲਮ ਹੋਇਆ ਆਪਣੀ ਜਵਾਨੀ ਦੇ ਵਿੱਚ ਉਹ ਉੱਥੋਂ ਇੱਧਰ ਆਏ ਨੇ ਤੇ ਸਾਰੇ ਜੀਆਂ ਨੂੰ ਕੁਰਬਾਨ ਕਰ ਗਏ ਕੁਰਬਾਨ ਕਰ ਗਏ ਇਨਾਂ ਦੇ ਵਾਸਤੇ ਐਸ ਆਜ਼ਾਦੀ ਇਨਾਂ ਦੇ ਵਾਸਤੇ ਕੋਈ ਮਾਇਨੇ ਨਹੀਂ ਕੋਈ ਯਾਦ ਨਹੀਂ ਫੜ ਲੈ ਮਾਪੇ ਯਾਦ ਨਹੀਂ ਕੋਈ ਨਹੀਂ ਕਰਦੇ ਆ ਫੜ ਲੈ ਕੋਈ ਨਹੀਂ ਮਰ ਗੱਲ ਜੇ ਨੂੰ ਫੱਕਾ ਦੀਦਾ ਨਹੀਂ ਲਿਆ ਕੱਖ ਨਹੀਂ ਲਿਆ ਲੱਲਾਾਰੇ ਮਾਤਲੇ ਸਮਝ ਲੈ ਕਿਨਾਂ ਪਿਆਮਾ ਵਾਸਾ ਨਾ ਖੋ ਗਿਆ ਫਾਮਲੇ ਲਿਆ ਉਹਨੇ ਫਾਲੂ ਬਸ ਸੁਖਿਆ ਗੱਲ ਠੀਕ ਹੈ ਬਾਰੇ ਹੋ ਹੋ ਇੰਨੇ ਬੇਬਸ ਕਿ ਬੰਦਾ ਇੰਨਾ بے بس ਹੋ ਗਿਆ ਉਸ ਵੇਲੇ ਕਿ ਸਾਹਮਣੇ ਜਦੋਂ ਤੁਹਾਡੀਆਂ ਧੀਆਂ ਭੈਣਾਂ ਨੂੰ हां जी ਜੱਫੇ ਪਾ ਕੇ ਲੈ ਗਈ ਜੀ ਗੱਲ ਇਹ ਉਹ ਜਿਹੜਾ ਮੰਜ਼ਰ ਹੈ ਉਹ ਰੱਬ ਨਾ ਕਿਸੇ ਨੂੰ ਦਿਖਾਵੇ ਮਗਾਵੇ ਵੀ ਤਵਾ ਨਹੀਂ ਦਿੱਸ ਲੱਗਦਾ ਬਹੁਤ ਭਾਵੇਂ ਕਿ ਉਹ ਨਿਕਲ ਵੀ ਅੱਜ ਦੀ ਵੀਡੀਓ ਨੂੰ ਇੱਕ ਕੰਮ ਕਰਨੇ ਆ ਤੇ ਦੁਆ ਕਰਨੇ ਆ ਕਿ ਸੋਨਾ ਸਾਈਂ ਇਹਨਾਂ ਦੇ ਇਸ ਦੁੱਖ ਨੂੰ ਇਹਦਾ ਬਦਲਾ ਉਹ ਜੰਗਿਆਈ ਦੇ ਵਿੱਚ ਦੇ ਇਹਨਾਂ ਨੇ ਆਪਣੀ ਜ਼ਿੰਦਗੀ ਬਹੁਤ ਟੈਸਟ ਵਿੱਚ ਗੁਜ਼ਾਰੀ ਫਿਰ ਵੀ ਅੱਜ ਇਹ ਕਹੀ ਐ ਮੈਂ ਹੋਈ ਇਹ ਜਿਹੜੀ ਇਹਨਾਂ ਦੀ ਅਗਲੀ ਜ਼ਿੰਦਗੀ ਆ ਉਹ ਆਸਾਨ ਹੋਊਗੀ ਬੇਸ਼ੱਕ ਇਹਦੇ ਨਾਲ ਹੀ ਅੱਜ ਦੀ ਵੀਡੀਓ ਨੂੰ ਕੰਕਾਣੇ ਆ ਹਾਏ